ਗੁਰਦਾਸਪੁਰ ਦੇ ਥਾਣਾ ਦੋਰਾਂਗਲਾ ਦੇ ਪਿੰਡ ਬੈਂਸ ਦੇ ਵਿੱਚ ਬੀਤੀ ਦੇਰ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ, ਜਦੋਂ ਕਿ ਬਾਈਕ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨਾਂ ਨੇ ਘਰ ਦੇ ਬਾਹਰ ਪਹਿਲਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਗੇਟ ਤੇ ਹਮਲਾ ਕੀਤਾ, ਉਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਕਰਕੇ ਫਰਾਰ ਹੋ ਗਏ।
ਸਿੰਘ ਪਿੰਡ ਬੈਂਸ। ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਸ਼ਿਵ ਸਿੰਘ ਜੀ ਦਾ ਪ੍ਰੋਗਰਾਮ ਹੀ ਕੀਰਤਨ ਚੱਲ ਰਿਹਾ ਸੀ। ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ ਸਵਾ ਕੁ ਦਸ ਵਜੇ ਸਮਾਪਤੀ ਹੋਈ ਹੈ ਤੇ ਅਸੀਂ ਸਮਾਪਤੀ ਕਰਕੇ ਤਕਰੀਬਨ ਪੰਜ ਦਸ ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ। ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ, ਆਵਾਜ਼ ਵੀ ਸੁਣੀ ਆ ਮੈਂ, ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ, ਇਹ ਗੱਲ ਹੋ ਗਈ ਆ, ਪਿੰਡ ਫਾਇਰ ਹੋ ਗਈ ਆ, ਜਲਦੀ ਆਓ। ਤੇ ਅਸੀਂ ਤਕਰੀਬਨ ਪੰਜ ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਹਾਂ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ। ਤੇ ਦੱਸਣ ਜਿਨ੍ਹਾਂ ਨੇ ਦੇਖਿਆ ਉਹ ਦੱਸਣ ਦੇ ਰਹੇ ਕਿ ਤਿੰਨ ਅਹ, ਲੜਕੇ ਸੀ, ਦੋਵਾਂ ਦੇ ਮੂੰਹ ਬੱਝੇ ਰਹੇ, ਇੱਕ ਦਾ ਮੂੰਹ ਖੁੱਲ੍ਹਾ ਸੀ। ਤੇ ਉਹ ਇੰਨੇ ਚਿਰ ਚ ਬਾਈ ਤਕਰੀਬਨ ਇੱਕ ਡੇਢ ਮਿੰਟ 'ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇੱਧਰੋਂ। ਇਹਨਾਂ ਨੇ ਤਕਰੀਬਨ ਚਾਰ ਤੋਂ ਪੰਜ ਰਾਉਂਡ ਜਿਹੜੇ ਫਾਇਰ ਕੀਤੇ ਨੇ, ਦੋ ਰਾਉਂਡ ਦੇ ਜਿਹੜੇ ਛਿੱਕੇ ਨੇ ਉਹ ਮਿਲ ਚੁੱਕੇ ਨੇ। ਪੁਲਿਸ ਟਾਈਮ ਸਿਰ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਹਿਮਿਆ, ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸੇ ਦੇ ਉੱਤੇ ਅਟੈਕ ਕਰਨਾ, ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਸੀ ਤੇ ਤਕਰੀਬਨ ਆਪਾਂ ਸਵਾ ਕੁ ਦਸ ਵਜੇ ਉੱਥੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ ਆਪਣੇ ਦਸ ਵੱਜ ਕੇ ਪੱਚੀ ਛੱਬੀ ਮਿੰਟ ਤੇ ਬਾਹਰ ਨਾ ਆਵਾਜ਼ ਆਈਆਂ ਗਾਲਾਂ ਆਪਣੇ ਗਾਲੀ ਗਲੋਚ ਦੀ ਗਾਲੀ ਗਲੋਚ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜੀ, ਜਿਹਦੇ ਵਿੱਚ ਨਾਲ ਵਾਈਫ ਸੀ, ਉਹ ਆਪਣੇ ਚੀਕਾਂ ਚੁੰਕਾਂ ਮਾਰਨ ਲੱਗ ਪਏ। ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀ ਕਾਂਡੀ ਮਾਰ ਲਈ ਤੇ ਉਹਨਾਂ ਨੇ ਵਾਹਵਾ ਗਾਲੀ ਗਲੋਚ ਕੀਤੀ, ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਨੇ ਇੱਥੇ, ਜਿਹਦੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ। ਇਹ ਦਸ ਪੱਚੀ ਛੱਬੀ ਤੋਂ ਲੈ ਕੇ ਦਸ ਵੱਜ ਕੇ ਪੱਚੀ ਪੱਚੀ ਛੱਬੀ ਤੋਂ ਲੈ ਕੇ ਸਾਢੇ ਦਸ ਦੇ ਵਿੱਚ ਵਿੱਚ ਦੀ ਗੱਲ ਜੀ। ਹਾਂਜੀ, ਸਵੇਰ ਦੇ ਸੀਸੀਟੀਵੀ ਦੇਖਣ ਦੇ ਜੀ, ਹੁਣ ਮਿਲੀ ਆ, ਮਤਲਬ ਲੱਗਾ ਪਤਾ ਉੱਚੇ ਪਿੰਡ ਵਾਲੇ ਆਪਣੇ ਕਾਰਖਰ ਪਿੰਡ ਵਾਲੇ ਸਾਈਡ ਤੋਂ ਆਏ ਜੀ। ਹੋ ਗਿਆ ਵੇਖੇ, ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜੀ ਕਲੀਅਰ ਹੋਈ ਕੌਣ ਕੌਣ ਨਹੀਂ। ਤਿੰਨ ਜਾਣੇ ਆਏ ਸੀ ਮੋਟਰਸਾਈਕਲ ਤੇ। ਕਿਸੇ ਨਾਲ ਐਡੀ ਕੋਈ ਗੂੜੀ ਹੈ ਨਹੀਂ ਕਿ ਜਿਹੜੇ ਘਰਾਂ ਨੂੰ ਤੁਰ ਪੈਣ, ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੀ ਨਹੀਂ ਘਰਾਂ ਨੂੰ ਆਉਣਾ ਕੋਈ ਦੱਸੋ। ਬਾਕੀ ਜੋ ਮਾਲਕ ਦੇ ਹੱਥ, ਜਿੱਦਾਂ ਚਲੋ ਆਪਣੇ ਆਪਣੇ ਜਿੰਦੇ ਵਸਦੇ ਰਹਿਣ। ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਹਜੇ ਦਿਆ ਸੀ ਰੋਣ ਡਿਆ ਤੇ ਉਹਨੂੰ ਮੈਂ ਇੱਥੇ ਵਿਹੜੇ 'ਚ ਫੜਿਆ ਸੀ ਤੇ ਹਜੇ ਤਕਰੀਬਨ ਦੋ ਕੁ ਮਿੰਟ ਦਾ ਹੀ ਹੋਇਆ ਵਾ ਕਿ ਮੈਂ ਉਹਨੂੰ ਲੈ ਕੇ ਅੰਦਰ ਹੀ ਗਿਆ ਵਾਂ ਜੇ ਤੇ ਉਹ ਹੋਇਆ ਕੰਮ ਬਾਹਰ ਫਾਇਰ ਕਰਨੇ, ਉਹ ਠਾ ਠਾ ਸਾਰੀ ਆਵਾਜ਼ ਆਉਣ ਲੱਗ ਪਈ।
ਹਾਂਜੀ, ਚਾਰ ਤੋਂ ਪੰਜ ਫਾਇਰ ਹੋਇਆ, ਜਿਹਦੇ ਵਿੱਚ ਦੋ ਖੋਲ ਬਰਾਮਦ ਹੋ ਗਏ ਉਹਨਾਂ ਨੂੰ। ਹਾਂਜੀ, ਤੁਹਾਨੂੰ ਕਰਦਾ ਸੋਚੇ ਜੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਤੀ, ਮੌਕੇ ਤੇ ਪਹੁੰਚੇ ਸੀ, ਐਸਓ ਸਾਹਿਬ ਪਹੁੰਚੇ, ਆਪਣੇ ਡਿਪਟੀ ਸਾਹਿਬ ਪਹੁੰਚੇ। ਹਾਂਜੀ, ਹੋਰ ਵੀ ਟੀਮਾਂ, ਆਪਣੇ ਸੀ ਸਟਾਫ ਦੀ ਟੀਮ ਵੀ ਪਹੁੰਚੀ ਜੀ। ਦੇਖੋ ਜੀ, ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ, ਘਰੋਂ ਪਰਿਵਾਰ ਨਾਲ ਜਾਣਾ ਜੀ, ਹਨਾ? ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ। ਕੱਲ ਨੂੰ ਇਹੋ ਜਿਹੇ ਰੋਜ਼ ਹੀ ਮੂੰਹ ਚੁੱਕ ਕੇ ਕਿਤੇ ਕਿਸੇ ਦੇ ਘਰ ਨੂੰ ਤੁਰ ਪੈਣਗੇ ਕਿਸੇ ਨੂੰ ਆ, ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਆਹ ਕੰਮ ਕਰਨੇ। ਚਲੋ ਜਿਹੜੀ ਕੋਈ ਰੰਜਿਸ਼ ਆ ਬਾਹਰ ਕਰ ਲਏ, ਫੋਨ ਕਰ ਲਏ, ਹਨਾ, ਕੋਈ ਇਦਾਂ ਦੀ ਗੱਲ। ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸ਼ ਹੈ ਜੀ? ਇਹਦੇ ਪਰਿਵਾਰ ਦੇ ਵਿੱਚ ਗੱਲ ਗੱਲ ਤੇ ਘਰ ਨੂੰ ਆਉਣ ਨੂੰ ਹੋ ਗਈ, ਚਲੋ ਕੋਈ ਨਹੀਂ। ਬਾਕੀ ਮੰਗ ਆਈ ਹੈ ਕਿ ਇਹਨਾਂ ਤੇ ਕਾਰ।